ਜਿਹੜਾ ਸੀਜ਼ਨ ਆ, ਤੁਹਾਨੂੰ ਪਤਾ ਹੈ, ਵੈਸੇ ਤਾਂ ਫਾਰਮਲੀ ਇੱਕ ਅਕਤੂਬਰ ਤੋਂ ਸਟਾਰਟ ਹੁੰਦਾ ਹੈਗਾ, ਬਟ ਕਿਉਂਕਿ ਇਸ ਵਾਰੀ ਅਰਲੀ ਵੈਰਾਈਟੀ ਲੱਗੀ ਸੀ, ਕੁਛ ਕੁਛ ਧਾਨ ਜਿਹੜਾ ਝੋਨਾ ਹੈਗਾ ਆਲਰੇਡੀ ਸਾਡੀ ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ ਹੈਗਾ। ਸਾਡੇ ਜਿੰਨੇ ਵੀ ਮਹਿਕਮੇ ਨੇ, ਭਾਵੇਂ ਸਾਡੇ ਜਿਹੜੀ ਖਰੀਦ ਏਜੰਸੀਆਂ ਨੇ, ਭਾਵੇਂ ਸਾਡੇ ਜ਼ਿਲ੍ਹਾ ਮੰਡੀ ਅਫਸਰ ਨੇ ਜਾਂ ਸਾਡੇ ਹੋਰ ਸੰਬੰਧਿਤ ਅਫਸਰ ਨੇ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਜਾਂ ਸਾਡੇ ਹੋਰ ਸੰਬੰਧਿਤ ਅਫਸਰ ਨੇ ਖੇਤੀਬਾੜੀ ਦੇ, ਕੋਆਪਰੇਟਿਵ ਦੇ, ਸਾਰਿਆਂ ਨੂੰ ਅਸੀਂ ਆਲਰੇਡੀ ਹੀ ਮੀਟਿੰਗ ਕਰਕੇ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਇਸ ਵਾਰੀ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਆਮਦ ਨੂੰ ਲੈ ਕੇ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਇਸ ਸੰਬੰਧੀ ਮੇਰੇ ਵੱਲੋਂ ਸਾਡੇ ਐਸ ਡੀ ਐਮ ਸਾਹਿਬਾਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਉਹ ਆਪ ਜਾ ਕੇ ਸਾਰੀ ਜਿਹੜੀ ਮੰਡੀਆਂ ਚੈੱਕ ਕਰਾਉਣ, ਤਾਂ ਕਿ ਜਦੋਂ ਕੋਈ ਕਿਸਾਨ ਆਪਣੀ ਫਸਲ ਲੈ ਕੇ ਆਉਂਦਾ ਤਾਂ ਉਸ ਨੂੰ ਉੱਥੇ ਮੌਕੇ 'ਤੇ ਕੋਈ ਆਪਣੇ ਪਾਣੀ ਦੀ ਜਾਂ ਬਾਥਰੂਮ ਦੀ ਜਾਂ ਉੱਥੇ ਜੇ ਰਹਿਣਾ ਪੈਂਦਾ ਥੋੜ੍ਹੀ ਦੇਰ, ਤਾਂ ਉੱਥੇ ਕੋਈ ਵੀ ਦਿੱਕਤ ਨਾ ਆਵੇ। ਜਿਹੜਾ ਵੀ ਦਾਣਾ ਮੰਡੀ 'ਚ ਕਿਸਾਨ ਲੈ ਕੇ ਆਊਗਾ, ਉਹਨੂੰ ਵਿਦਇਨ ਟਾਈਮ ਲਿਮਿਟ ਖਰੀਦਿਆ ਜਾਊਗਾ ਅਤੇ ਉਹਦੀ ਪੇਮੈਂਟ ਵੀ ਵਿਦਇਨ ਟਾਈਮ ਲਿਮਿਟ ਜਿਹੜੀ ਹੈ ਕਰ ਦਿੱਤੀ ਜਾਣੀ ਹੈਗੀ। ਅਤੇ ਉਸ ਤੋਂ ਬਾਅਦ ਸਾਡੀ ਲਗਾਤਾਰ ਮੀਟਿੰਗਸ ਆੜ੍ਹਤੀਆਂ ਨਾਲ ਅਤੇ ਮਿਲਰਸ ਨਾਲ ਵੀ ਚੱਲਦੀ ਪਈ ਹੈ, ਤਾਂ ਕਿ ਨਾਲ ਦੀ ਨਾਲ ਹੀ ਜਿਹੜੀ ਆਪਣੀ ਝੋਨਾ ਹੈਗਾ ਉਹਨੂੰ ਆਪਾਂ ਸਹੀ ਤਰੀਕੇ ਨਾਲ ਚੁਕਵਾ ਵੀ ਸਕਣ ਉੱਥੋਂ। ਇਸ ਤੋਂ ਇਲਾਵਾ ਸਾਡੇ ਵੱਲੋਂ ਜਿਹੜਾ ਹੈਗਾ ਕੰਬਾਈਨ ਹਾਰਵੈਸਟਰ ਦੀ ਜਿਹੜੀ ਸ਼ਾਮ ਨੂੰ ਸ਼ਾਮ ਛੇ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ, ਇਹ ਬੜੀ ਇੰਪੋਰਟੈਂਟ ਗੱਲ ਹੁੰਦੀ ਹੈਗੀ। ਇਸ ਸਮੇਂ ਝੋਨੇ ਦੀ ਕਟਾਈ 'ਤੇ ਪਾਬੰਦੀ ਲਗਾਈ ਗਈ ਹੈ, ਤਾਂ ਕਿ ਕਿਉਂਕਿ ਇਸ ਸਮੇਂ ਜੇ ਆਪਾਂ ਕਟਾਈ ਕਰਾਂਗੇ ਤਾਂ ਮੋਇਸਚਰ ਕੰਟੈਂਟ ਜਿਹੜਾ ਝੋਨੇ ਦਾ ਉਹ ਵੱਧ ਜਾਂਦਾ ਹੈਗਾ, ਐਂਡ ਬਾਅਦ ਦੇ ਵਿੱਚ ਮੰਡੀਆਂ 'ਚ ਗਿੱਲੀ ਜਦੋਂ ਝੋਨਾ ਆਪਾਂ ਲੈ ਕੇ ਆਉਂਦੇ ਨੇ ਅਤੇ ਉਹ ਫਿਰ ਉਹਦੀ ਉਹ ਜਿਹੜੀ ਚੁਕਾਈ ਹੈ ਉਹਦੇ ਵਿੱਚ ਲੇਟ ਜਿਹੜਾ ਹੋ ਸਕਦਾ ਹੈਗਾ।
ਸਾਡੇ ਸਾਰੇ ਜਿਹੜੇ ਮਹਿਕਮੇ ਦੇ ਅਫਸਰ ਸਾਹਿਬਾਨ ਹੈ, they will be on their toes। ਜਿਹੜਾ ਇਹ ਡੇਢ ਮਹੀਨਾ ਸਾਡਾ ਸੀਜ਼ਨ ਚੱਲਣਾ ਹੈ, ਮੈਨੂੰ ਪੂਰੀ ਉਮੀਦ ਹੈ ਕਿ ਪ੍ਰਸ਼ਾਸਨ ਦੇ ਪ੍ਰਬੰਧਾਂ ਨਾਲ ਬੜੇ ਹੀ ਸਫਲਤਾਪੂਰਵਕ ਢੰਗ ਨਾਲ ਜਿਹੜਾ ਇਹ ਸਾਡੇ ਚੱਲ ਪੈਣਾ। ਹਾਂਜੀ।
ਇਹ ਸਰ, ਕਿੰਨੀਆਂ ਮੰਡੀਆਂ ਹੈਗੀਆਂ ਟੋਟਲ ਜਲੰਧਰ ਡਿਸਟ੍ਰਿਕਟ ਦੇ ਵਿੱਚ ਤੇ ਪ੍ਰਬੰਧਾਂ ਨੂੰ ਲੈ ਕੇ ਤੁਸੀਂ ਜਿੱਦਾਂ ਜਾਣਕਾਰੀ ਦਿੱਤੀ ਹੈ, ਕੋਈ ਹੋਰ ਦਿੱਕਤ ਪਰੇਸ਼ਾਨੀ ਜਿਹੜੇ ਕਿਸਾਨਾਂ ਨੇ ਆਪਣੀ ਅ, ਅ, ਫਸਲ ਲੈ ਕੇ ਆਉਣੀ ਆ, ਉਹਨਾਂ ਨੂੰ ਅ, ਪਾਣੀ ਦਾ, ਰਹਿਣ ਦਾ, ਪੱਖਿਆਂ ਦਾ, ਇਹ ਸਾਰੇ ਪ੍ਰਬੰਧ ਓਕੇ ਰਿਪੋਰਟ ਸਾਰੇ ਹੈਗੇ ਨੇ?
ਸਾਰੇ ਸਾਡੇ ਜਿਹੜੇ ਪ੍ਰਬੰਧ ਹੈ, ਇਹ ਸਾਡੀ ਕੁਝ ਦਿਨਾਂ ਪਹਿਲਾਂ ਹੀ ਜ਼ਿਲ੍ਹਾ ਮੰਡੀ ਅਫਸਰ ਸਾਹਿਬਾਨ ਨੂੰ ਕਹਿ ਕੇ ਅਸੀਂ ਪੂਰੇ ਕਰਵਾ ਲਏ ਸੀ। ਸਾਡੀ ਜਿਹੜੀ ਮੰਡੀਆਂ, ਟੋਟਲ ਅਠੱਤਰ ਮੰਡੀਆਂ ਸਾਡੀ ਬਣਦੀਆਂ ਹੁੰਦੀਆਂ ਹੈਗੀਆਂ, ਐਂਡ ਸਾਡੀ ਜਿਹੜੀ ਮਿਲਸ, ਰਾਈਸ ਮਿਲਸ ਜਿਹੜੀ ਐਸੋਸੀਏਟਿਡ ਹੈ, ਕਿਉਂਕਿ ਅਲਟੀਮੇਟਲੀ ਉਹਨਾਂ ਨੇ ਅੱਗੇ ਮਿਲਿੰਗ ਕਰਨੀ ਹੁੰਦੀ ਹੈ, ਇੱਕ ਸੌ ਅਠਵੰਜਾ ਸਾਡੀ ਟੋਟਲ ਰਾਈਸ ਮਿਲਸ ਹੈਗੀਆਂ, ਸੋ ਉਹਨਾਂ ਨਾਲ ਸਾਡਾ ਟਾਈ ਅਪ ਜਿਹੜਾ ਹੋ ਚੁੱਕਿਆ ਹੈਗਾ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜਾ ਜਦੋਂ ਇਹ ਸੀਜ਼ਨ ਹੈ ਸਾਡਾ, ਬੜਾ ਹੀ ਸਫਲਤਾਪੂਰਵਕ ਢੰਗ ਨਾਲ ਨੇਪਰੇ ਚੜ੍ਹਨਾ ਹੈ।
ਇਹ ਸਰ, ਮੋਇਸਚਰ ਨੂੰ ਲੈ ਕੇ ਜਿਹੜੇ ਝੋਨਾ ਲੈ ਕੇ ਆਉਣਾ ਅ, ਕਿਸਾਨਾਂ ਨੇ, ਮੋਇਸਚਰ ਨੂੰ ਲੈ ਕੇ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਸਰ, ਲੇਬਰ ਨੂੰ ਲੈ ਕੇ
ਸਭ ਤੋਂ ਜ਼ਰੂਰੀ ਹਦਾਇਤ ਇਹੀ ਹੈ ਕਿ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਜਦੋਂ ਆਪਾਂ ਕੰਬਾਈਨ ਹਾਰਵੈਸਟਰ ਨਾਲ ਹਾਰਵੈਸਟਿੰਗ ਕਰਦੇ ਹੈਗੇ, ਉਹ 'ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਇਨਫੈਕਟ ਅੱਜ ਵੀ ਮੈਂ ਸਾਡੇ ਕੰਬਾਈਨ ਹਾਰਵੈਸਟਰ ਦੇ ਮਾਲਕਾਂ ਨਾਲ ਇਹ ਮੀਟਿੰਗ ਹੁਣੇ ਇਸ ਤੋਂ ਬਾਅਦ ਮੈਂ ਕਰਨ ਜਾ ਰਿਹਾ, ਤਾਂ ਕਿ ਅਸੀਂ ਇਹਦੇ ਵਿੱਚ ਇੱਕ ਸੌ ਤਰੇਂਹਠ ਭਾਰਤੀ ਨਿਆਂ ਸੰਹਿਤਾ ਦਾ ਅਸੀਂ ਸੈਕਸ਼ਨ ਲਗਾ ਚੁੱਕੇ ਹੈਗੇ ਅਤੇ ਜੇ ਕੋਈ ਇਸ ਤਰ੍ਹਾਂ ਸਾਨੂੰ ਕਰਦਾ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਅਸੀਂ ਜ਼ਬਤ ਕਰਕੇ ਸਖਤ ਤੋਂ ਸਖਤ ਜਿਹੜੇ ਐਕਸ਼ਨ ਹੈ ਉਹ ਵੀ ਲਵਾਂਗੇ, ਕਿਉਂਕਿ ਇਹਦੇ ਨਾਲ ਮੰਡੀ ਦੇ ਵਿੱਚ ਗਲਟ ਵੀ ਆ ਜਾਂਦਾ ਹੈਗਾ ਅਤੇ ਉਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਬਈ ਅਬ ਪੱਖਾ ਵੀ ਲਾਉਂਦੇ ਨੇ ਅਤੇ ਉਹ ਸਾਰੀ ਜਿਹੜੀ ਤਿਆਰੀਆਂ ਹੈ ਉਹ ਸਾਡੀ ਮਤਲਬ ਢਿੱਲ ਪੈਂਦੀ ਹੈ, ਕਿਸਾਨ ਨੂੰ ਜ਼ਿਆਦਾ ਸਮਾਂ ਮੰਡੀ 'ਚ ਬਿਤਾਉਣਾ ਪੈਂਦਾ, ਉਹਨੂੰ ਕਾਫੀ ਦਿੱਕਤ ਆਉਂਦੀ ਹੈ, ਸਾਡੇ ਮਿਲਰਸ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ। ਇਨਫੈਕਟ ਇਸ ਵਾਰੀ ਸਾਡੇ ਆੜ੍ਹਤੀਆਂ ਦੇ ਮਿਲਰਸ ਦੀ ਵੀ ਡਿਮਾਂਡ ਸੀ ਕਿ ਇਸ 'ਤੇ ਸਖਤ ਐਕਸ਼ਨ ਲਿਆ ਜਾਵੇ। ਅਤੇ ਸੈਕਿੰਡਲੀ ਜਦੋਂ ਸਾਡੀ ਮੰਡੀਆਂ 'ਚ ਆਊਗਾ, ਉਹਦੇ ਵਿੱਚ ਵੀ ਸਾਡੇ ਜਿਹੜੇ ਮੋਇਸਚਰ ਮੀਟਰ ਹੁੰਦੇ ਨੇ ਉਹਨਾਂ ਨੂੰ ਕੈਲੀਬਰੇਟ ਕਰ ਚੁੱਕੇ ਹਾਂ ਅਸੀਂ, ਅਤੇ ਉਹਦੇ ਵਿੱਚ ਵੀ ਸਾਡੇ ਜਿਹੜੇ ਇੰਸਪੈਕਟਰ ਹੈ ਜਿਨ੍ਹਾਂ ਨੇ ਖਰੀਦ ਕਰਵਾਉਣੀ ਆ, ਉਹਨਾਂ ਨੂੰ ਪੂਰੀ ਇਸ ਤਰ੍ਹਾਂ ਦੀ ਹਦਾਇਤ ਦੇ ਚੁੱਕੇ ਹਾਂ ਕਿ ਕੋਈ ਵੀ ਕੋਈ ਆਪਣਾ ਗਿੱਲਾ ਝੋਨਾ ਜਾਂ ਕੋਈ ਮੋਇਸਚਰ ਜਿਸ ਤੋਂ ਵੱਧ ਕੰਟੈਂਟ ਹੋਵੇ, ਉਸ ਦੀ ਖਰੀਦ ਨਾ ਕੀਤੀ ਜਾਵੇ, ਤਾਂ ਕਿ ਬਾਅਦ 'ਚ ਐਫ ਸੀ ਆਈ ਤੋਂ ਜਿਹੜਾ ਇਹ ਝੋਨਾ ਰਿਟਰਨ ਨਾ ਹੋਵੇ।
ਸਰ, ਲੇਬਰ ਨੂੰ ਲੈ ਕੇ ਵੀ ਕਾਫੀ ਪਰੇਸ਼ਾਨੀਆਂ ਆਉਂਦੀਆਂ, ਤੇ ਇਸ ਵਾਰ ਕੋਈ ਇਸ ਤਰ੍ਹਾਂ ਦੀ ਵੀ?
ਬਿਲਕੁਲ ਜੀ, ਲੇਬਰ ਨੂੰ ਪਰੇਸ਼ਾਨੀਆਂ ਨਹੀਂ ਕਵਾਂਗੇ। ਹਰ ਸੀਜ਼ਨ ਦੇ ਵਿੱਚ ਇਨਫੈਕਟ ਕੋਈ ਵੀ ਭਾਵੇਂ ਝੋਨੇ ਦਾ ਹੈਗਾ ਜਾਂ ਆਪਣੇ ਕਣਕ ਦਾ ਸੀਜ਼ਨ ਆਉਂਦਾ ਹੈਗਾ, ਉਹਦੇ ਵਿੱਚ ਲੇਬਰ ਦੇ ਕੁਛ ਨਾ ਕੁਛ ਜਾਂ ਟਰਾਂਸਪੋਰਟ ਦੇ ਵੀ ਕੁਛ ਨਾ ਕੁਛ ਇਸ਼ੂਜ਼ ਆਉਂਦੇ ਨੇ। ਸਾਡੀ ਨੌਲੇਜ 'ਚ ਹੈ ਇਹ ਇਸ਼ੂਸ ਅਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਵੀ ਕੋਈ ਕਿਸੇ ਦੀ ਗਰੀਵੈਂਸ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਇਸ਼ੂਜ਼ ਹੈਗੇ, ਉਹਨਾਂ ਨੂੰ ਅਸੀਂ ਸਫਲਤਾਪੂਰਵਕ ਜਿਹੜਾ ਠੀਕ ਕਰਾਵਾਂਗੇ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਜਿਹੜਾ ਸੀਜ਼ਨ ਹੈ ਉਹ ਬਿਲਕੁਲ ਠੀਕ ਜਾਵੇਗਾ।
ਆੜ੍ਹਤੀਆਂ ਦੀ ਹੜਤਾਲ ਵੀ ਚੱਲ ਰਹੀ ਹੈ, ਕੋਈ ਗੱਲਬਾਤ ਚੱਲ ਰਹੀ ਹੈ ਉਹਨਾਂ ਵੱਲੋਂ?
ਆੜ੍ਹਤੀਆਂ ਦੀ ਹੜਤਾਲ ਤਾਂ ਨਹੀਂ ਮੈਂ ਕਵਾਂਗਾ, ਉਹਨਾਂ ਦੇ ਅਗੇਨ ਮੈਂ ਇਹੀ ਕਹਾਂਗਾ ਕਿ ਇਸ਼ੂਸ ਨੇ ਕੁਛ ਨਾ ਕੁਛ, ਐਂਡ ਕੁਛ ਇਸ਼ੂਜ਼ ਜਿਹੜੇ ਨੇ ਹਾਇਰ ਲੈਵਲ ਦੇ ਨੇ, ਕੁਝ ਸਾਡੇ ਲੈਵਲ ਦੇ ਨੇ। ਸਾਡੇ ਜਿਹੜੇ ਪ੍ਰਸ਼ਾਸਨਿਕ ਲੈਵਲ ਦੇ ਇਸ਼ੂਜ਼ ਹੈ, ਉਹਨਾਂ ਨੂੰ ਅਸੀਂ ਇਮੀਡੀਏਟਲੀ ਕੋਸ਼ਿਸ਼ ਕਰ ਰਹੇ ਹਾਂ ਕਿ ਸੀਜ਼ਨ ਆਲਮੋਸਟ ਚਲੋ ਸ਼ੁਰੂ ਹੋਣ 'ਤੇ ਹੀ ਹੈ, ਇਸ ਨੂੰ ਆਪਾਂ ਠੀਕ ਕਰਵਾ ਦਈਏ। ਐਂਡ ਜਿਹੜੇ ਇਸ਼ੂਜ਼ ਉਹਨਾਂ ਦੇ ਕੋਈ ਸੀਨੀਅਰ ਅਥਾਰਟੀਜ਼ ਨਾਲ ਹੈ, ਉਹਨਾਂ ਦੀ ਸਟੇਟ ਲੈਵਲ 'ਤੇ ਵੀ ਅਤੇ ਮੈਂ ਕਹਾਂਗਾ ਰਾਸ਼ਟਰੀ ਪੱਧਰ 'ਤੇ ਵੀ ਲਗਾਤਾਰ ਉਹਨਾਂ ਨਾਲ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਹੁਣ ਬਿਲਕੁਲ ਹੀ ਸਮਾਂ ਆ ਗਿਆ ਹੈ ਜਦੋਂ ਇਸ ਤਰ੍ਹਾਂ ਦੇ ਇਸ਼ੂ ਨੂੰ ਸਾਈਡ 'ਤੇ ਰੱਖ ਕੇ ਜਿਹੜੀ ਆਪਾਂ ਨੂੰ ਝੋਨੇ ਦੀ ਖਰੀਦ ਨੂੰ ਆਪਾਂ ਨੂੰ ਸਫਲਤਾਪੂਰਵਕ ਕਰਨਾ ਪੈਣਾ। ਜੇ ਸਾਨੂੰ ਲੱਗਦਾ ਹੈਗਾ ਕਿ ਇਸ਼ੂਜ਼ ਦਾ ਕੋਈ ਹੱਲ ਹੋ ਸਕਦਾ, ਉਹ ਆਪਣਾ ਸਮਾਂ ਲੈ ਕੇ ਉਹਨਾਂ ਇਸ਼ੂਜ਼ ਦਾ ਵੀ ਹੱਲ ਜ਼ਰੂਰ ਕਰਵਾਇਆ ਜਾਊਗਾ, ਉਹਨਾਂ ਦੀ ਗੱਲ ਸਾਰੀ ਸੁਣੀ ਜਾਊਗੀ ਐਂਡ ਰਲ ਮਿਲ ਕੇ ਜਿਹੜੇ ਇਹਨਾਂ ਮਸਲਿਆਂ ਦਾ ਅਸੀਂ ਹੱਲ ਕਰਾਵਾਂਗੇ।
ਲਾਸਟ ਸਵਾਲ, ਪਰਾਲੀ ਨੂੰ ਸਾੜਦੇ ਆ ਝੋਨੇ ਦੀ ਕਟਾਈ ਤੋਂ ਬਾਅਦ, ਉਸ ਨੂੰ ਲੈ ਕੇ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਪਰਾਲੀ ਸਾੜਨ ਦਾ ਅਸੀਂ ਹਰ ਸਾਲ ਸੁਣਦੇ ਆ ਰਹੇ ਨੇ, ਸਾਡੇ ਜਲੰਧਰ ਦੇ ਵਿੱਚ ਵੀ ਲਗਭਗ ਹਜ਼ਾਰ ਤੋਂ ਵੱਧ ਕੇਸ ਜਿਹੜੇ ਪਰਾਲੀ ਸਾੜਨ ਦੇ ਆਉਂਦੇ ਨੇ। ਅਸੀਂ ਇਸ ਵਾਰੀ ਬੜੀ ਇੱਕ ਸੋਹਣੀ ਸਟ੍ਰੈਟਜੀ ਇਹ ਬਣਾਈ ਹੈ ਕਿ ਸਾਡੇ ਜਿਹੜੇ ਹਰ ਸਾਲ ਹੋਟਸਪੋਟ ਵਿਲੇਜਿਸ ਹੁੰਦੇ ਨੇ, ਜਿਸ 'ਚ ਵੱਧ ਤੋਂ ਵੱਧ ਪਰਾਲੀ ਦੀ ਸਾੜਨ ਦੀ ਘਟਨਾਵਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਟਾਰਗੇਟ ਕੀਤਾ। ਹਰ ਇਸ ਅਜਿਹੇ ਪਿੰਡ ਦੇ ਨਾਲ ਅਸੀਂ ਇੱਕ ਨੋਡਲ ਅਫਸਰ, ਸੀਨੀਅਰ ਨੋਡਲ ਅਫਸਰ ਲਾਇਆ ਹੈਗਾ ਅਤੇ ਉਹ ਉਹਨਾਂ ਦਾ ਪਿਛਲੇ ਚਾਰ ਮਹੀਨਿਆਂ ਤੋਂ ਲਗਾਤਾਰ ਉਹਨਾਂ ਕਿਸਾਨਾਂ ਦੀ ਕਾਉਂਸਲਿੰਗ ਚੱਲ ਰਹੀ ਹੈ। ਮੇਰੇ ਵੱਲੋਂ, ਐਸ ਐਸ ਪੀ ਸਾਹਿਬ ਵੱਲੋਂ ਵੀ ਲਗਾਤਾਰ ਵਿਜ਼ਿਟ ਕੀਤਾ ਗਿਆ ਹੈਗਾ ਇਹਨਾਂ ਪਿੰਡਾਂ ਦੇ ਵਿੱਚ ਅਤੇ ਅਸੀਂ ਉਹਨਾਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਪਰਾਲੀ ਨਾ ਸਾੜ ਕੇ ਤੁਸੀਂ ਪਰਾਲੀ ਪ੍ਰਬੰਧਕ ਦੇ ਜਿਹੜੇ ਸੰਦ ਨੇ ਉਹ ਚਾਹੁੰਦੇ ਨੇ, ਤਾਂ ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਵਾਏ ਨੇ, ਭਾਵੇਂ ਉਹ ਸਬਸਿਡੀ ਦੇ ਨੇ, ਭਾਵੇਂ ਉਹ ਅਸੀਂ ਲਿੰਕੇਜ ਕਰਕੇ ਪ੍ਰੋਵਾਈਡ ਕਰਵਾ ਰਹੇ ਨੇ। ਅਤੇ ਇਹ ਮੈਸੇਜ ਵੀ ਕਿਉਂਕਿ ਬਾਰ ਬਾਰ ਮਾਨਯੋਗ supreme court, N G T, C A Q M, ਬਹੁਤ ਸੀ ਏਜੰਸੀਆਂ ਨੇ ਜਿਹੜੀ ਇਸ ਨੂੰ ਰੈਗੂਲਰ ਮੋਨੀਟਰ ਕਰ ਰਹੀਆਂ ਅਤੇ ਉਹਨਾਂ ਵੱਲੋਂ ਵੱਖ ਵੱਖ ਚਲਾਨ ਅਤੇ ਜੁਰਮਾਨੇ ਜਿਹੜੇ ਘੋਸ਼ਿਤ ਕੀਤੇ ਗਏ ਨੇ। ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜਿਹੜਾ ਕਿਸਾਨ ਭਾਈਚਾਰਾ ਉਹਨਾਂ ਉਹ ਇਹਨਾਂ ਜੁਰਮਾਨਿਆਂ ਜਾਂ ਚਲਾਨਾਂ ਦੇ ਕਾਰਨ ਜਿਹੜੇ ਪਰਾਲੀ ਸਾੜਨ ਦੀ ਘਟਨਾਵਾਂ ਉਹਨਾਂ ਨੂੰ ਦੇਖੇ। ਅਸੀਂ ਇਹ ਚਾਹੁੰਦੇ ਹਾਂ ਕਿ ਪਰਾਲੀ ਨਾ ਸਾੜ ਕੇ ਸਗੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਵੱਲੋਂ ਇੱਕ ਵਾਤਾਵਰਨ ਦੇ ਰਖਵਾਲੇ ਇੱਕ ਅਵਾਰਡ ਦਾ ਵੀ ਅਨਾਉਂਸ ਅਸੀਂ ਕੀਤਾ ਕਿ ਜਿਹੜਾ ਕਿਸਾਨ ਜਾਂ ਪੰਚਾਇਤ ਪਰਾਲੀ ਨਹੀਂ ਸਾੜੇਗੀ, ਉਸ ਨੂੰ ਅਸੀਂ ਵਾਤਾਵਰਨ ਦੇ ਰਾਖੇ ਅਵਾਰਡ ਨਾਲ ਸਨਮਾਨਿਤ ਕਰਾਂਗੇ, ਜਿਹਦੇ ਵਿੱਚ ਉਹਨਾਂ ਦੇ ਇੱਕ ਪਿੰਡ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹਨਾਂ ਨੂੰ ਤਰਜੀਹ ਦਿੱਤੀ ਜਾਊਗੀ ਅਤੇ ਜਿਹੜਾ ਕਿਸਾਨ ਨਹੀਂ ਸਾੜੂਗਾ, ਜਿਹੜਾ ਹਰ ਸਾਲ ਸਾੜਦਾ ਸੀ, ਉਹਨਾਂ ਨੂੰ ਕੋਈ ਵੀ ਸਰਕਾਰੀ ਕੰਮ ਕੋਈ ਉਹਦਾ ਪੈਂਦਾ ਹੈਗਾ ਤਾਂ ਉਹਦੇ ਵਿੱਚ ਉਸਨੂੰ ਮੈਰਿਟ ਦੇ ਆਧਾਰ 'ਤੇ ਤਰਜੀਹ ਦਿੱਤੀ ਜਾਣੀ ਹੈ। ਇਸ ਤਰ੍ਹਾਂ ਦੇ ਅਸੀਂ ਇਨੀਸ਼ੀਏਟਿਵ ਲੈ ਕੇ ਆ ਰਹੇ ਹਾਂ ਕਿ ਜਿਹੜਾ ਕਿਸਾਨ ਨਹੀਂ ਸਾੜਦਾ ਉਹਨੂੰ ਆਪਾਂ ਜਿਹੜਾ ਹੈਗਾ ਉਸਨੂੰ ਕਰਾਂਗੇ, ਤਰਜੀਹ ਦੇਵਾਂਗੇ ਅਤੇ ਜਿਹੜਾ ਸਾੜੂਗਾ, ਜੇ ਲੋੜ ਪਿਆ ਤਾਂ ਉਸ 'ਤੇ ਐਕਸ਼ਨ ਲੈਣ ਦਾ ਅਤੇ ਉਸਦੇ ਖਿਲਾਫ ਐਕਸ਼ਨ ਵੀ ਅਸੀਂ ਲਵਾਂਗੇ।
Thank you sir.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।